ਤੁਸੀਂ ਸਾਰੇ ਜਾਣਦੇ ਹੋ ਕਿ ਅੱਜ 26 ਅਗਸਤ ਤੋਂ ਪ੍ਰਭੂ ਸ਼੍ਰੀ ਰਾਮ ਜੀ ਦੀ ਰਾਮਲੀਲਾ ਜੋ ਕਿ ਜਿਸ ਦਾ ਮੰਚਨ ਹੈ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ ਅੱਜ ਸ਼੍ਰੀ ਗਣੇਸ਼ ਕਰਕੇ ਪੂਜਾ ਅਰਚਨਾ ਕਰਕੇ ਸ਼ੁਭ ਆਰੰਭ ਕੀਤਾ ਗਿਆ ਹੈਗਾ ਰਿਹਰਸਲ ਸ਼ੁਰੂ ਕੀਤੀ ਗਈ ਆ ਜਿਸ ਦੀਆਂ ਤੁਸੀਂ ਸਾਰੇ ਤਸਵੀਰਾਂ ਅੱਗੇ ਦੇਖੋਗੇ ਸੋ ਗੰਗੇ ਜੈ ਮਨੀ ਜੈਗਾ ਕੋ ਦਾ ਅਕੀਰ ਸੋਤੀ ਨਰਮ ਦਾ ਸਿੰਘ ਸੁਪਾਗ ਰੋ ਦੇ ਨਿਸ਼ਕਤੀ ਪ੍ਰਭੂ ਪਰਮਾਤਮ ਸੇ ਦੀ ਦੇ ਨਿਲੇਗਾ ਓਮ ਅਪਵਿਤਰਾ ਪਵਿਤ੍ਰੋ ਬੇਤਰ ਸੇ ਬਾਮ ਤੇ ਰਿਸ਼ਿ ਵਿਸ਼ਨੂ ਜੀ ਦਾ ਗਾਇਤਰੀ ਚੰਦਾ ਹੇ ਤੇ ਮੋ ਨਿਤਰ ਕਰਨੇ ਮੀ ਹੋ ਵਾ ਚੋ ਓਮ ਅਪਵਿਤਰਾ ਪਵਿਤ੍ਰੋ ਵਾ ਸਰਵਾਵਸਤਾਂਤੋ ਬਿਵਾ ਯਹ ਸਮ੍ਰਿਤ ਪੁੰਦਰੀਕਾ ਖੰਸ਼ ਸਭਾਇ ਮੰਤਰਾ ਸੁਜੀ ਓ ਪੁੰਦਰੀਕਾ ਖਾਤੁਨਾਦੁ ਪੁੰਦਰੀਕਾ ਖਾਤੁਨਾਦੁ ਪੁੰਦਰੀਕਾ ਖਾਤੁਨਾਦੁ भाद्रपदमासीयमुकतिथोतृत्या बाद नामक शुभ पुण्यादितो अमुक पक्षे शुक्रपक्षे अमुक नक्षत्रे हस्ता नामक नक्षत्रे मुक योगे साथे नामक योगे अमुक करने गर नामक करने तत्पश्चात घणिज नामक करने अमुक वाश्रे मुंगळ वाश्रे अ देष्णम्याम देवा बद्रम पशीमा चाक्य इत्राह स्त्रीरंके सुस्तुवा गुंससनो कृतेव्याशे महीदेवैतम यदायो आह समीह सेततो नो अवयन गुरु शनह गुरु प्रजाभ्यो भयम् न पशुप्यः ओम सिद्धि बुद्धि सहिताय श्रीमन महाकनादिपतये नमो नमः वस्तोग्रामानु ज्ञानदातु महाराज ओम सिद्धिपगनाथ भैरवाय नमो नमः मेरे वेगनम कुरू मे देव सर्व कार्ये सर्वदा ओम सर्वदा सर्व कार्येषु नास्ति तेषां मंगलायैشارत्यस्तो भगवान मंगलाय तनो हरि तदेव लग्नं सुदिनं तदेवा तारवलं चंद्रवलं तदेवा विद्यावलं दैववलं तदिकारिणम् आ गनपति आवान ओम गणाना स्वा गणपति गुंगवा महे कवि कविनाम उपश्रतम ज्येष्ठ राज्यं ब्रह्मण ब्राह्मणस्पतिया नरितनोदी सिद्ध साधन हे हे रंभा त्वि हरया अंबिका त्रैंबकं सिद्धि ए लाबस बुद्धिपते त्रय लक्षण लाभपते पिता नागस्य नागहारत्वं गणराजय चतुर्भजं भूषिने स्वायुति पाशांकुशवरपदे आवयामे पूज्यार्थ रक्षार्थ च मम करतो ओम अपसरपन्तु ते भूताय ए भूताकृमि संस्थिताय ए भूता विघ्न चा वद चल सके पर्याविक पिछे रहे तू चाहे तू घटुक नाथ सिद्धि का साधकारा बहुत दीक्षण दर्शक भी भगवानिया से भगवान में आप तो ये अपन रहे हैं नाम आ जाए नाम सुना जी आप जाने लगा नहीं लग बड़े-बड़े महापुरुषों के दर्शन होता है तैयारी बैठो और

राम जय जय राम ਕੀਰਤ ਕਪੜੇ ਨਿਰੰਤਰ ਮਹਮਦ ਵੀਰਾ ਸੰਪਰਪੇ ਹਨੁਮਾਨਿ ਚੁੜਾਵੇ ਨਨ ਕਰਮ ਬਚਨ ਧਿਆਨ ਕੋ ਲਾਵੇ ਸਰਬ ਰਾਮ ਤਮਸਵੀ ਆਗਾ ਜਿਨਕੇ ਕਾ ਦਿਸ਼ ਕਰਤੁ ਸੁਆਲਾ ਬੋਰ ਬੋਰਤਿ ਜੋ ਕੋ ਲਾਵੇ ਸੂਰੀ ਅੰਧ ਕੀਨ ਪਦਵਾਵੇ ਕੋ ਰਮ ਕੇ ਰਾਜੀ ਦੁਲਾਰੇ ਸ਼ਿਵ ਸ਼ੰਕਰ ਜੀ ਦੀਆਂ ਕੋ ਕੇਾਰੇ ਭੂਰਨ ਕਰ ਦੋ ਮੇਰੇ ਗਾ i ਰਾਮਚੰਦਰ ਮਹਾਰਾਜ ਕੀ ਜੈ ਲਾਡ ਲੈ ਲਖਣ ਲਾਲ ਕੀ ਜੈ ਮੈਂ ਮਰੀ ਸੱਚੀਆਂ ਜੋ ਦਾ ਮਾਈ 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 ਸਦਾਈ ਜੇ ਕਰਾਇ ਵੀ ਬਜਨੀ ਪਹਿਲਾਂ ਤਾਂ ਸਾਰੇ ਆਏ ਹੋਏ ਪ੍ਰਭੂ ਪ੍ਰੇਮੀ ਤੇ ਨਕੋਦਰ ਨਿਵਾਸੀ ਸ੍ਰੀ ਗੁਰੂ ਕੋਲਾ ਮੰਚਵਾਲੋਂ ਬੜੇ ਹੀ ਅਸੀਂ ਉਹਨਾਂ ਦੇ احਸਾਨਮੰਦ ਆ ਕਿ ਲਗਾਤਾਰ 35ਵੇਂ ਸਾਲ ਦੀ ਅਸੀਂ ਯਾਤਰਾ ਨੂੰ ਪੂਰੇ ਕਰਦੇ ਹੋਏ ਪ੍ਰਭੂ ਰਾਮ ਦੀ ਲੀਲਾ ਦਾ ਮੰਚਨ ਕਰਨ ਜਾ ਰਹੇ ਆ ਮੇਰੇ ਛੋਟੇ ਛੋਟੇ ਵੀਰ ਮੇਰੇ ਭਰਾ ਜਿਹੜੇ ਇੰਨੇ ਸਾਲਾਂ ਤੋਂ ਇਸ ਮੰਚ ਨਾਲ ਜੁੜੇ ਹੋਏ ਆ ਉਹਦੇ ਹੀ ਸਦਕਾ ਅਸੀਂ ਕਾਮਯਾਬ ਹੋ ਸਕੇ ਆ ਕਿ 35ਵੇਂ ਸਾਲ ਦੇ ਵਿੱਚ ਇਸ ਵਾਰੀ ਅੱਜ ਵਿਧੀਵਤ ਪ੍ਰਸਲ ਦੀ ਸ਼ੁਭਾਰੰਭ ਕੀਤਾ ਗਿਆ ਮੇਰੇ ਛੋਟੇ ਵੀਟ ਅਨੁਰਾਜ ਸ਼ਰਮਾ ਜੀ ਨੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਸ ਦਿਨ ਦੇ ਵਿੱਚ ਇੱਥੇ ਆ ਕੇ ਸਾਨੂੰ ਅਸ਼ੀਰਵਾਦ ਦਿੰਦੇ ਨੇ ਛੋਟੇ ਛੋਟੇ ਬੱਚਿਆਂ ਨੂੰ ਬਹੁਤ ਸਾਰਾ ਸਹਿਯੋਗ ਦਿੰਦੇ ਨੇ ਇਸ ਤਰ੍ਹਾਂ ਹੀ ਲਗਾਤਾਰ 35 ਸਾਲਾਂ ਤੋਂ ਅਸੀਂ ਇਸ ਰਾਮਲੀਲਾ ਦਾ ਮੰਚਨ ਗੁਰੂਕਲਾ ਮੰਚ ਵੱਲੋਂ ਇਹ ਸ਼੍ਰੀ ਆਪਣੇ ਦੇਵੀਤਲਾ ਮੰਦਿਰ ਦੇ ਪ੍ਰਾਂਗਨ ਦੇ ਵਿੱਚ ਕਰਦੇ ਆ ਰਹੇ ਹਾਂ ਤੇ ਆਉਣ ਵਾਲੇ ਸਾਲਾਂ ਦੇ ਜੇ ਪ੍ਰਭੂ ਦੀ ਜਿੱਦਾਂ ਜਿੱਦਾਂ ਇੱਛਾ ਹੋਈ ਜਿੱਦਾਂ ਪ੍ਰਭੂ ਦਾ ਮੰਚਨ ਸਾਡੇ ਝੁਮੇ ਲੱਗੇਗਾ ਕਰਦੇ ਰਵਾਂਗੇ ਅੱਜ ਦੇ ਦਿਨ ਦੀ ਪਹਿਲਾਂ ਤਾਂ ਮੈਂ ਆਪਣੇ ਆਏ ਹੋਏ ਸਾਰੇ ਪ੍ਰੈਸ ਵਾਲਿਆਂ ਨੂੰ ਤੇ ਵੀਰਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਆ ਕਿ ਇਸ ਮੰਚਨ ਨੂੰ ਕਾਮਯਾਬ ਕਰਨ ਦੇ ਲਈ ਤੁਸੀਂ ਸਾਡਾ ਸਹਿਯੋਗ ਦਿੰਨੇ ਹੋ ਤੇ ਨਾਲ ਮੈਂ ਇੱਕ ਛੋਟੀ ਜੀ ਗੱਲ ਜ਼ਰੂਰ ਕਹਿਣੀ ਜਾਊਂਗਾ ਨਕੋਦਰ ਨਿਵਾਸੀਆਂ ਨੂੰ ਤੇ ਆਪਣੇ ਮੰਚ ਵਾਲਿਆਂ ਨੂੰ ਕਿ ਠੀਕ ਹੈ ਅਸੀਂ ਲਗਾਤਾਰ 35 ਸਾਲਾਂ ਤੋਂ ਇਸ ਮੰਚਨ ਨੂੰ ਚਲਾ ਰਹੇ ਆਂ ਪਰ ਸਾਨੂੰ ਅੱਜ ਲੋੜ ਹੈ ਕਿ ਜਿਹੜੇ ਸਾਡੇ ਬੱਚੇ ਆ ਛੋਟੇ-ਛੋਟੇ ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਪ੍ਰਭੂ ਰਾਮ ਦੀ ਲੀਲਾ ਦਾ ਮੰਚਨ ਦਾ ਮਤਲਬ ਕੀ ਹੈ ਅਸੀਂ ਇਹ ਕਹਿਣਾ ਚਾਹੁੰਦੇ ਕਿ ਸਾਡਾ ਜਿਹੜਾ ਦੇਵੀ ਤਲਾ ਮੰਦਿਰ ਦੇ ਵਿੱਚ ਸਾਡਾ ਘਰ ਆ ਲਿਆ ਆ ਇਹਦੇ ਵਿੱਚ ਆ ਕੇ ਕਿਸੇ ਵੀ ਸਾਡੇ ਪਤਾਧਿਕਾਰੀ ਨੂੰ ਮਿਲਣ ਤੇ ਆਪਣੇ ਬੱਚਿਆਂ ਨੂੰ ਇਸ ਯੋਗਦਾਨ ਦੇ ਕਾਰਨ ਪਾਨ ਕੋਸ਼ਿਸ਼ ਕਰਨ ਕਿ ਉਹ ਵੀ ਇੱਥੇ ਆ ਕੇ ਪ੍ਰਭੂ ਦੀ ਲੀਲਾ ਦਾ ਮੰਚਨ ਦੇਖਣ ਵਿੱਚ ਆਪਣਾ ਕੋਈ ਭਾਗ ਅਦਾ ਕਰਨ ਸਕਦੇ ਆ ਉਹ ਕਰਨ ਆਪਣਾ ਯੋਗਦਾਨ ਦੇਣ ਤਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਮਹੱਤਵ ਕੀ ਹੈ ਸੇਰਾਂ ਵੇਂ ਨਹੀਂ ਕਿ ਰਾਮਲੀਲਾ ਆਈ ਤੇ ਅਸੀਂ ਆ ਕੇ ਕਰਕੇ ਚਲੇ ਗਏ ਇਹਦਾ ਮਤਲਬ ਕੀ ਹੈ ਪ੍ਰਭੂ ਰਾਮ ਨੇ ਕੀ ਕੀ ਸਾਡੇ ਦੁਨੀਆਲੀ ਛੱਡਿਆ ਹੈਗਾ ਕੀ ਕਿ ਸਾਨੂੰ ਸੇਧ ਦਿੱਤੀ ਹੈਗੀ ਹੈ ਇਹ ਸਾਰਾ ਜਿਹੜਾ ਅਸੀਂ ਜਾਣਦੇ ਆ ਕਿ ਸਾਰਾ ਆਸ਼ੀਰਵਾਦ ਸਾਰੇ ਲੋਕਾਂ ਨੂੰ ਮਿਲੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਸਾਡੀ ਸਿੱਖਿਆ ਜਿਹੜੀ ਰਮਾਇਣ ਦੀ ਸਿੱਖਿਆ ਹੈ ਘਰ ਘਰ ਪਹੁੰਚੇ ਮੇਰੀ ਸਾਰੇ ਹੀ ਨਕੋਦਰ ਨਿਵਾਸੀਆਂ ਨੂੰ ਅਪੀਲ ਹੈ ਕਿ ਇਸ ਦਿਨ ਦੇ ਲਈ ਜਿਹੜੀ 24 ਦੀ ਅਕਤੂਬਰ ਦੀ ਪਹਿਲੀ ਰਾਤ ਹੈ 24 ਸਤੰਬਰ ਦੀ ਜੀ ਰਾਤ ਤੋਂ ਪਹਿਲੀ ਰਾਤ ਹੀ ਸਾਡਾ ਸ਼ੁਭਾਰੰਭ ਹੋਏਗਾ ਤੇ 3 ਤਰੀਕ ਨੂੰ ਅਸੀਂ ਦੱਸਿਆ ਰਿਹਾ ਤੋਂ ਅਗਲੇ ਦਿਨ ਜਾ ਕੇ ਸਮਾਪਤੀ ਕਰਾਂਗੇ ਫਰਤ ਮਿਲਬ ਦੇ ਨਾਲ ਇਸ ਦੇ ਵਿੱਚ ਸਾਰਾ ਸਹਿਯੋਗ ਸਾਨੂੰ ਸਾਰੇ ਸਾਥੀ ਦਿੰਦੇ ਹਨ जय श्री राम जय जय श्री राम श्री गुरुकला ਮੰਚ ਦਾ ਕੁਦਰ ਪਿਛਲੇ 35 ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ ਹੈ ਭਗਵਾਨ શ્રી ਰਾਮ ਦੀ ਰਾਮਲੀਲਾ ਦੇ ਸਰੂਪ ਚ ਅੱਜ ਉਸ ਦੀ ਰਹਿਸੰਦਾਂ ਸ਼ੁਭ ਆਰੰਭ ਹੋ ਰਿਹਾ ਹੈ ਜਿਸ ਤਰ੍ਹਾਂ ਪ੍ਰਸ਼ਾਸਕ ਸਾਹਿਬ ਨੇ ਦੱਸਿਆ ਕਿ 24 ਸਤੰਬਰ ਨੂੰ ਰਾਮਲੀਲਾ ਰਾਤਰੀ ਜੋ ਹੈ ਉਹਦਾ ਆਰੰਭ ਹੋਏਗਾ ਔਰ 3 ਅਕਤੂਬਰ ਨੂੰ ਭਰਮਿਲਾਬ ਦੇ ਨਾਲ ਉਹਦਾ ਸਮਾਪਨ ਹੋਏਗਾ ਪਰ ਅੱਜ ਤੋਂ ਇਹ ਸਾਰਾ ਪਰਿਵਾਰ ਜੋ ਇਸ ਰਾਮਲੀਲਾ ਰਾਤਰੀ ਦਾ ਮੰਚਨ ਕਰਦਾ ਹੈ ਉਸ ਦੀ ਰਹਿਸਲ ਸ਼ੁਰੂ ਕਰ ਰਿਹਾ ਹੈ ਭਗਵਾਨ ਰਾਮ ਦੇ ਜੀਵਨ ਨੂੰ ਰੀਕ੍ਰੀਏਟ ਕਰਨਾ ਪੋਸੀਬਲ ਨਹੀਂ ਹੈ ਪਰ ਇਹ ਇਸ ਰਾਮਲੀਲਾ ਰਾਤਰੀ ਦੇ ਮਾਧਿਅਮ ਰਾਹੀਂ ਹਮੇਸ਼ਾ ਹੀ ਗੁਰੂਕੁਲਾ ਮੰਚ ਸਮਾਜ ਨੂੰ ਸਨੇਹਾ ਦਿੰਦਾ ਹੈ ਕਿ ਕਿਸ ਤਰ੍ਹਾਂ ਮਰਿਆਦਾ ਪਰਸ਼ੋਤਮ ਰਾਮ ਭਗਵਾਨ ਨੇ ਮਾਤ ਪਿਤਾ ਦਾ ਰਿਸ਼ਤਾ ਭਾਈ ਭਾਈ ਦਾ ਰਿਸ਼ਤਾ ਔਰ ਪਤੀ ਪਤਨੀ ਦਾ ਰਿਸ਼ਤਾ ਉਸ ਨੂੰ ਕਿਸ ਤਰ੍ਹਾਂ ਨਿਭਾਇਆ ਜਾਣਾ ਚਾਹੀਦਾ ਹੈ ਉਸ ਦੇ ਲਈ ਕਿਸ ਤਰ੍ਹਾਂ ਸਾਡਾ ਮਾਰਗਦਰਸ਼ਨ ਕੀਤਾ ਹੈ ਔਰ ਕਿਸ ਤਰ੍ਹਾਂ ਸਾਨੂੰ ਦੱਸਿਆ ਕਿ ਜੇ ਸਾਡੇ ਸਮਾਜ ਵਿੱਚ ਕੋਈ ਜ਼ੁਲਮ ਹੋ ਰਿਹਾ ਹੈ ਤੇ ਉਸ ਨੂੰ ਕਿਸ ਤਰ੍ਹਾਂ ਮਿਟਾਇਆ ਜਾਏਗਾ ਜੋ ਉਹਨਾਂ ਨੇ ਰਾਵਣ ਦਾ ਅੰਤ ਕਰਕੇ ਉਸ ਸਮੇਂ ਦੇ ਵਿੱਚ ਇਸ ਸ੍ਰਿਸ਼ਟੀ ਨੂੰ ਇੱਕ ਇੱਕ ਅਲੱਗ ਜੋ ਸ਼੍ਰੀ 라ਵਣ ਇੱਕ ਮੈਂ ਕਹਾਂ ਕਿ ਵਿਨਾਸ਼ਵਲ ਜਾ ਰਿਹਾ ਸੀਗਾ ਉਸ ਨੂੰ ਖਤਮ ਕਰਕੇ ਇੱਕ ਅਲੱਗ ਹੀ ਸੁਨਿਹਾਰ ਸਮਾਜ ਨੂੰ ਦਿੱਤਾ ਮੈਂ ਰਿਣੀਆਂ ਸ਼੍ਰੀ ਗੁਰੂ ਕਲਾ ਮੰਚ ਦੇ ਪਦ ਅਧਿਕਾਰੀਆਂ ਦਾ ਜੋ ਹਰ ਸਾਲ ਇਸ ਰਾਮੀਲਾ ਦੀ ਰਿਹਸਲ ਦੇ ਸ਼ੁਰੂਆਤ ਦੇ ਮੌਕੇ ਤੇ ਮੈਨੂੰ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਆਨ ਲਈ આમંત્રਿਤ ਕਰਦੇ ਨੇ ਔਰ ਨਾਲ ਹੀ ਇਹਨਾਂ ਦੀ ਪ੍ਰੇਰਣਾ ਸਦਕਾ ਮੈਂ ਵੀ ਨਾਲ ਮਿਲ ਕੇ ਕੁਝ ਸੇਵਾ ਕਰ ਪਾਣਾ ਆ ਮੇਰੀ ਉਹੀ ਬੇਨਤੀ ਹੈ ਜੋ ਪ੍ਰਸ਼ਾਸਨ ਸਾਹਿਬ ਨੇ ਕੀਤੀ ਇਲਾਕਾ ਨਿਵਾਸੀਆਂ ਨੂੰ ਕਿ ਆਓ ਵੱਧ ਚੜ ਕੇ ਆਓ ਤੇ ਦੇਖੋ ਕਿਸ ਤਰ੍ਹਾਂ ਆਪਣਾ ਸਮਾਜ ਜੋ ਆਪਣੇ ਪ੍ਰਭੂ ਰਾਮ اور ਸਾਡੇ ਦੇਵੀ ਦੇਵਤਾ ਹੋਏ ਨੇ ਉਹਨਾਂ ਨੇ ਸਾਨੂੰ ਜੋ ਸਿੱਖਿਆ ਦਿੱਤੀ ਹੈ ਉਸ ਨੂੰ ਕਿਸ ਤਰ੍ਹਾਂ ਪੂਰਾ ਕੀਤਾ ਜਾਣਾ ਹੈ ਵਧਾਈ ਦੇ ਪਾਤਰ ਨੇ ਅਰਣੁ ਸ਼ਰਮਾ ਜੀ ਰਕੇਸ਼ਰਵਾਜੀ ਪ੍ਰਸ਼ਾਸਨ ਸਾਹਿਬ ਬਤਰਾ ਜੀ ਤੇ ਸਾਰੇ ਅਧਿਕਾਰੀ ਔਰ ਖਾਸ ਕਰਕੇ ਇਹ ਜੋ ਬੱਚੇ ਐਨੇ ਦਿਨ ਮਿਹਨਤ ਕਰਕੇ ਰਾਮਲੀਲਾ ਰਾਤਰੀ ਉਸ ਦਾ ਮੰਚਨ ਕਰਦੇ ਨੇ ਸ਼ੁਭ ਕਾਮਨਾਵਾਂ ਦੇ ਨਾਲ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਨਿਵੇਦਨ ਕਰਦਾ ਹੋਇਆ ਕਿ ਆਪਾਂ ਸਾਰੇ ਮਿਲ ਕੇ ਆਈਏ ਔਰ ਇਸ ਰਾਮਲੀਲਾ ਰਾਤਰੀ ਦਾ ਮੰਚਨ ਦੇਖੀਏ ਔਰ ਇਸ ਕਾਰਜਕਰਮ ਨੂੰ ਸਫਲ ਬਣਾਈਏ ਧੰਨਵਾਦ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅੱਜ ਪ੍ਰਭੂ ਰਾਮ ਦੀ ਰਾਤਰੀ ਰਾਮਲੀਲਾ ਦਾ ਜੋ ਸ਼੍ਰੀ ਗੁਰੂ ਕਲਾ ਮੰਚ ਰਜਿਸਟਰ 1991 ਦਾ ਇਸ ਦਾ ਮੰਚਨ ਕਰਦਾ ਹੈ ਆਰਿਆ ਹੈ ਅੱਜ ਅਸੀਂ 35ਵੇਂ ਸਾਲ 'ਚ ਪਹੁੰਚੇ ਆਂ ਜਿਦੋਂ ਕਿ ਅੱਜ ਇਸ ਸ਼੍ਰੀ ਗੁਰੂ ਕਲਾ ਮੰਚ ਦੇ ਦਫ਼ਤਰ ਦੇ ਵਿੱਚ ਰਿਹੈਸਲ ਦਾ ਸ਼ੁਭ ਆਰੰਭ ਕੀਤਾ ਜਾ ਰਿਹਾ ਹੈ ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਅਨੁਰਾਜ ਸ਼ਰਮਾ ਜੀ ਆਪਣੇ ਘਰ ਕਮਲਾ ਨਾਲ ਇਹਦਾ ਸ਼ੁਰੂ ਸ਼ੁਰੂਆਤ ਕਰਦੇ ਨੇ ਮੈਂ ਉਹਨਾਂ ਦਾ ਜਿੱਥੇ ਆਨ ਤੇ ਸਮਾਂ ਕੱਢਣ ਤੇ ਹੋਰ ਮੇਰੇ ਵੀਰ ਜਿਹੜੇ ਮੰਚ ਦੇ ਪਦਅਧਕਾਰੀ ਨੇ ਛੋਟੇ-ਛੋਟੇ ਸਾਡੇ ਬਾਲ ਕਲਾਕਾਰ ਨੇ ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦੀਆਂ ਕਿ ਅੱਜ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੇ ਇੱਥੇ ਆ ਕੇ ਸ਼੍ਰੀ ਗੁਰੂ ਕਲਾ ਮੰਚ ਦੀ ਸ਼ੋਭਾ ਵਧਾਈ ਹੈ ਜਿਸ ਤਾਂ ਕਿ ਮੇਰੇ ਵੱਡੇ ਵੀਰ ਪ੍ਰਸ਼ਾਦ ਸਾਹਿਬ ਨੇ ਅਨਰਾਜ ਜੀ ਨੇ ਦੱਸਿਆ ਕਿ ਸਿਰਫ ਇੱਕ ਚੀਜ਼ ਕਿਤਾਬ ਪੜ੍ਹ ਕੇ ਕਿ ਉਸ ਕਿਤਾਬ ਚ ਲਿਖਿਆ ਹੋਇਆ ਉਹਦੇ ਤੇ ਅਮਲ ਕਰਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ ਭਰਾ ਭਰਾ ਕੀ ਹੁੰਦਾ ਜੀ ਘਰ ਬੈਠੇ ਆਪਾਂ ਗਲਤੀਆਂ ਤਾਂ ਕਰ ਸਕਦੇ ਆ ਪਰ ਆਪਣਾ ਯੋਗਦਾਨ ਜਿਹੜਾ ਹੈ ਸਾਰਿਆਂ ਨੂੰ ਬੇਨਤੀ ਹੈ ਕਿ ਸਾਨੂੰ ਕਾਮਸਗਾ ਕਰਨ ਦੇ ਲਈ ਸਾਡੇ ਗੁਰੂ ਕਲਾ ਮੰਚ ਦੇ ਵਿੱਚ ਆ ਕੇ ਸਾਨੂੰ ਜੇ ਕੋਈ ਸਾਡੀਆਂ ਤਰੁੱਟੀਆਂ ਵੀ ਨੇ ਉਹ ਵੀ ਦੱਸੋ ਕਿ ਅਸੀਂ ਉਹਨੂੰ ਬਾਖੂਬੀ ਉਹਨਾਂ ਨੂੰ ਸੁਧਾਰ ਕੇ ਆਪਣੇ ਸ਼੍ਰੀ ਗੁਰੂ ਕਲਾ ਮੰਚ ਨੂੰ ਹੋਰ بلੰਦੀਆਂ ਤੇ ਲੈ ਕੇ ਜਾਈਏ ਜੈ ਸ਼੍ਰੀ ਰਾਮ ਬੋਲ ਸਿਆਪਤੀ ਰਾਮ ਜੈ ਜੀ सच बताओ डर गई क्या संकटों के नाम से या हुआ आप कोई इस राम से ज्वाला को कर दे शीतल सागर को रोक दे हम खींचे गगन को नीचे तारों को फूक दे हम हम कभी लगने न देंगे धब्बा अपनी शान पर मौत से टकराएंगे खेलेंगे अपनी जान पर राम ही जीवन है मेरा राम ही आराम है सबके सब नारी है जग में पुरुष केवल राम है मैं इंदर जीत कहलाता हूँ और मैं ना ना मेरा रण में शत्रुओं पे बिगे पाना है पाना पन से कम मेरा तू मुआ के से मिस्ता मुझे तीन हूँ नाग का बेटा राम लक्ष्मण को अपनी सेवा से विमुख मत करो इसे भी अपने साथ ले जाओ आज्ञा का ही है प्रश्न तो तोड़ो इस बंधन को दे रही है सुमित्रा आज्ञा ले जाओ सुमित्रा नंदन को दूंगा मैं इसे कैलाश के ऊपर मेरा ही नाम गूंजेगा अब आकाश के ऊपर करेंगे मैं जब शिवजी अपने इस दास के ऊपर विवाह कर ले जाऊंगा जानकी को अपने रणवास के ऊपर ये मानशु चाहे तू बलि कबूल मेरे सामने आ ओ नमकूल बोल सियापति रामचंद्र महाराज की जय ਤੁਸੀਂ ਸਾਹਮਣੇ ਤਸਵੀਰ ਕੀ ਰਹੀ ਹੈ ਜੋ ਰਾਮਲੀਲਾ ਮੰਚਨ ਕੀਤਾ ਜਾ ਰਿਹਾ ਉਹਦੇ ਵਿੱਚ ਛੋਟੇ ਬੱਚੇ ਵੀ ਜਿਹੜੇ ਆ ਕਿਤੇ ਲੋਕ ਹੈਗੇ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਹਾਂਜੀ ਮੇਰੇ ਆ ਤੋਂ ਮੈਂ ਤ੍ਰਿਤਾਤ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਹੀ ਦੇਖੀਆਂ ਹੈਗੀਆਂ ਸੋ ਇਹ ਸਾਰਾ ਸਾਰਾ ਜੋ ਵੀ ਮંચਨ ਦੀ ਤਿਆਰੀ ਚੱਲ ਰਹੀ ਹੈ ਰਿਹਰਸਲ ਤਿਆਰੀ ਚੱਲ ਰਹੀ ਪੂਰੀ ਸੋ ਤੁਸੀਂ ਸਾਰੀਆਂ ਤਸਵੀਰਾਂ ਸਾਡੇ ਚੈਨਲ ਵਿਸ਼ ਪਾਰਟੀ ਵੀ ਰਾਹੀਂ ਦੇਖ ਰਹੇ ਸੀਗੇ ਬਹੁਤ ਬਹੁਤ ਧੰਨਵਾਦ ਜੀ